ਸੁਖਜੀਤ ਸਿੰਘ ਖੋਸਾ ਜਾਂ ਹੋਰ ਵੀ ਜਥੇਬੰਦੀਆਂ ਦੇ ਆਗੂ ਸਹਿਬਾਨ ਅੱਜ ਸਾਰੇ ਇੱਥੇ ਭਾਰੀ ਮਾਤਰਾ ਦੇ ਵਿੱਚ ਇਕੱਤਰ ਹੋਏ ਨੇ ਔਰ ਇਸ ਪਿੰਡ ਦੇ ਵਿੱਚੋਂ ਇੱਕ ਰੋਸ ਮਾਰਚ ਬਰਗਾੜੀ ਥਾਣੀ ਹੁੰਦਾ ਹੋਇਆ ਇਹ ਕੋਟਕਪੂਰਾ ਦੇ ਉਸ ਚੌਂਕ ਦੇ ਵਿੱਚ ਪਹੁੰਚੇਗਾ, ਜਿੱਥੇ ਉਸ ਵੇਲੇ ਦੀ ਸਰਕਾਰ ਨੇ ਗੰਦੇ ਪਾਣੀ ਦੀਆਂ ਵਿਛਾੜਾਂ ਉਸ ਵੇਲੇ ਦੇ ਪੰਥਕ ਆਗੂਆਂ ਦੇ ਉੱਪਰ ਪਾਈਆਂ। ਸੋ ਤੁਸੀਂ ਵੇਖ ਸਕਦੇ ਨੌਜਵਾਨਾਂ ਦੇ ਅੰਦਰ ਭਾਰੀ ਰੋਹ ਹੈ, ਅੱਜ ਵੀ ਉਹਨਾਂ ਦੇ ਹੱਥਾਂ ਦੇ ਵਿੱਚ ਕਾਲੇ ਝੰਡੇ ਫੜੇ ਹੋਏ ਨੇ।
ਸਰਕਾਰਾਂ ਨੂੰ ਇਹੀ ਬੇਨਤੀ ਕਰਦੇ ਆ ਵੀ ਮਹਾਰਾਜ ਦਾ ਸਰੂਪ ਜੋ ਬੇਅਦਬੀ ਹੋਈ ਸੀਗੀ ਵੀ ਉਹਨੂੰ ਇਨਸਾਫ ਮਿਲੇ। ਅੱਜ ਪੂਰੇ 10 ਸਾਲ ਹੋ ਗਏ ਆ, ਸਰਕਾਰਾਂ ਦੀ ਬਹੁਤ ਵੱਡੀ ਨਾਕਾਮੀ ਹੈ ਜੀ ਇਹ।
ਇੱਥੋਂ ਪ੍ਰੇਮੀਆਂ ਅਸੀਂ ਫੜ ਫੜ ਦਿੰਦੇ ਸੀ ਵੀ ਆਹ ਪ੍ਰੇਮੀਆਂ ਨੂੰ ਪੁੱਛ ਗਿੱਛ ਕਰੋ। ਇਸੇ ਗੁਰਦੇਵ ਪ੍ਰੇਮੀ ਦੀ ਦੁਕਾਨ ਸਾਹਮਣੇ ਸੀ, ਜਿਹਨੇ ਮਹਾਰਾਜ ਦੀ ਸਰੂਪ ਚੋਰੀ ਕਰਾਇਆ ਸੀ, ਉਹ ਸਾਹਮਣੇ ਦੁਕਾਨ ਸੀ ਉਹਦੀ।
ਅੱਛਾ ਅੱਛਾ, ਉਹ ਸਾਹਮਣੇ ਦੁਕਾਨ ਉਹਦੀ ਕਰਿਆਨੇ ਦੀ।
ਹਾਂ, ਉਹ ਗੁਰਦੇਵ ਪ੍ਰੇਮੀ ਦੀ, ਜਿਹੜਾ ਇਹਨਾਂ ਨੇ ਬਾਅਦ ਚ ਸ਼ਾਸ ਦੇ ਅਧੀਨ ਮਰਾਤਾ।
ਅੱਛਾ ਅੱਛਾ,
ਜੇ ਬਾਦਲਾਂ ਨੇ ਬੇਅਦਬੀ ਕਰਾਈ ਹੈ ਤੇ ਬਾਦਲ ਕਹਿੰਦੇ ਖਤਮ ਵੀ ਹੋ ਗਏ।
ਹੂੰ,
ਜੇ ਕੈਪਟਨ ਨੇ ਗੁੜਕੇ ਦੀ ਸਹੁੰ ਖਾ ਕੇ ਕਿਹਾ ਸੀ ਮੈਂ ਇਨਸਾਫ ਦੇਵਾਂਗਾ, ਤੇ ਕੈਪਟਨ ਵੀ ਅੱਜ ਕਿੱਥੇ ਆ ਭਾਲੋ, ਐਮਐਲਏ ਵੀ ਨਹੀਂ ਰਿਹਾ ਗਾ ਜਿਹੜਾ ਮੁੱਖ ਮੰਤਰੀ ਸੀ। ਇਸੇ ਕਰਕੇ ਅਸੀਂ ਭਗਵੰਤ ਮਾਨ ਨੂੰ ਕਹਿੰਦੇ ਆ, ਸਿਆਣਾ ਬਣ ਜਾ, ਗੁਰੂ ਮਹਾਰਾਜ ਉੱਤੇ ਕੱਖ ਨਹੀਂ ਹੈਗਾਗਾ, ਤੂੰ ਇਨਸਾਫ ਦੇ ਦੇ।
ਬਿਲਕੁਲ ਬਿਲਕੁਲ, ਹੂੰ ਹੂੰ, ਬਿਲਕੁਲ ਜੀ,
ਇੱਕ ਮਹੀਨੇ ਦੇ ਵਿੱਚ ਵਿੱਚ ਬਾਈਬਲ ਦਾ ਚਲਾਨ ਨਾ ਪੇਸ਼ ਕੀਤਾ, ਜਿਹੜਾ ਫਾਸਟ ਜਿਹੜੀਆਂ ਤਰੀਕਾਂ ਪਵਾ ਕੇ ਕੋਰਟ ਨੂੰ ਨਾ ਨਿਬੇੜਿਆ, ਤਾਂ ਅਗਲਾ ਕੋਠੀ ਦਾ ਘਿਰਾਓ ਆ ਹਜ਼ਾਰਾਂ ਸੰਗਤਾਂ ਦਾ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਾਂਗੇ, ਉਹਦੇ ਬਾਹਰ 'ਚ ਬੈਠਾਂਗੇ।
ਜੀ, ਬਿਲਕੁਲ ਜੀ, ਹਾਂ
ਇਹ ਦਰਦ ਸਾਰਿਆਂ ਦਾ ਸਾਂਝਾ ਦਰਦ ਆ।
ਜੀ,
ਇਹ ਦਰਦ ਨਸੂਰ ਬਣ ਕੇ ਉੱਭਰਿਆ ਆ।
ਹੂੰ ਹੂੰ,
ਸਰਕਾਰਾਂ ਚਾਹੁੰਦੀਆਂ ਸੀ ਕਿ ਹੈ ਨਹੀਂ ਕੋਈ, ਭੁੱਲ ਗਏ ਨੇ, ਪਰ ਅੱਜ ਆ ਜਿਹੜਾ ਸੰਗਤ ਹੈ ਇਹਨੇ ਦੱਸ ਦਿੱਤਾ ਕਿ ਸਾਡੇ ਮਨਾਂ ਦੇ ਅੰਦਰ ਬੇਅਦਬੀ ਜਿਹੜੀ ਆ ਉਹ ਕਿੱਦਾਂ ਇਹਦਾ ਰੋਸ ਭਰਿਆ ਹੋਇਆ ਆ।
ਬਿਲਕੁਲ ਜੀ, ਹੂੰ ਹੂੰ
ਉਹਨਾਂ ਨੂੰ ਤਾਂ ਆਪਦੀਆਂ ਵੋਟਾਂ ਲੈਣੀਆਂ ਬਸ, ਹੋਰ ਕੁਛ ਨਹੀਂ ਚਾਹੀਦਾ ਉਹਨਾਂ ਨੂੰ। ਸਾਡਾ ਦਰਦ ਤਾਂ ਕਿਸੇ ਨੇ ਨਹੀਂ ਦੇਖਿਆ ਆ ਕੇ। ਉਹ ਦਰਦ ਜਿਹੜਾ ਸਹਿਆ ਅਸੀਂ ਸਾਰੇ ਪਿੰਡ ਨੇ ਸਹਿਆ, ਜਾਂ ਸਿੰਘਾਂ ਸ਼ਹੀਦਾਂ ਨੇ ਸਹਿਆ, ਜਾਂ ਸਾਡੇ ਗੁਰੂ ਗ੍ਰੰਥ ਸਾਹਿਬ ਗ੍ਰੰਥੀ ਸਾਹਿਬ ਨੇ ਸਹਿਆ।
ਹੂੰ ਹੂੰ
ਉਹ ਦਰਦ ਸਾਨੂੰ ਪਤਾ ਜਾਂ ਪਰਮਾਤਮਾ।
ਹੂੰ। ਅੱਛਾ, ਪਿੰਡ 'ਚ ਗ੍ਰੰਥੀ ਸਿੰਘ ਤੇ ਪੂਰਾ ਤਸ਼ੱਦਦ ਆਇਆ ਗਿਆ।
ਪੂਰਾ ਤਸ਼ੱਦਦ, ਉਹਦੀ ਪਤਨੀ ਦੇ ਪੂਰਾ ਤਸ਼ੱਦਦ, ਸਾਡੇ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਤੇ ਤਸ਼ੱਦਦ, ਕੋਈ ਬਖਸ਼ਿਆ ਹੀ ਨਹੀਂ ਗਿਆ।
ਅੱਛਾ,
ਨੌਜਵਾਨ ਵਿੱਚ ਮੁੰਡੇ ਬਹੁਤ ਚੱਕੇ।
ਦੋਸ਼ੀਆਂ ਨੂੰ ਫੜਿਆ ਨਹੀਂ ਗਿਆ, ਪ੍ਰਧਾਨ ਗ੍ਰੰਥੀਆਂ ਦੇ ਪਰਿਵਾਰਾਂ ਤੱਕ ਵੀ ਟੌਰਚਰ ਕੀਤਾ ਗਿਆ।
ਹਾਂਜੀ ਹਾਂਜੀ, ਪੂਰਾ ਟੌਰਚਰ ਕੀਤਾ ਗਿਆ।
ਅੱਛਾ
ਸਾਡੇ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਤੋਂ ਵੀ ਹਟ ਗਏ ਸੀਗੇ। ਫਿਰ ਕਾਰਡ ਦੇ ਦੇ ਕੇ, ਘਰ ਘਰ ਜਾ ਕੇ ਕਾਰਡ ਦੇ ਕੇ ਫਿਰ ਲੋਕਾਂ ਨੂੰ ਗੁਰਦੁਆਰਾ ਸਾਹਿਬ ਨਾਲ ਜੋੜਿਆ ਗਿਆ।
ਅੱਛਾ
ਗੁਰਦੁਆਰਾ ਮੱਥਾ ਟੇਕਣ ਤੋਂ ਵੀ ਸਾਡਾ ਪਿੰਡ ਡਰ ਰਿਹਾ ਸੀ ਵੀ ਜੇ ਗੁਰਦੁਆਰੇ ਗਏ ਸਾਨੂੰ ਪੁਲਿਸ ਚੱਕ ਲੂ।
ਅੱਛਾ ਅੱਛਾ, ਇੰਨੀ ਦਹਿਸ਼ਤ ਪਾਤੀ।
ਇੰਨਾ ਬਹੁਤ ਦਹਿਸ਼ਤ ਪਾਤੀ ਸਾਡੇ ਪਿੰਡ ਵਿੱਚ।
ਅੱਛਾ,
ਅੱਜ ਵੀ ਸਾਡੀਆਂ ਲੱਤਾਂ ਕੰਬਦੀਆਂ ਜਦੋਂ ਉਹ ਦਿਨ ਯਾਦ ਕਰਦੇ ਹਾਂ ਅਸੀਂ।
ਹੂੰ।
ਬਹੁਤ ਜ਼ਿਆਦਾ ਡਰਾਇਆ ਹੋਇਆ।
ਅਜੇ ਵੀ?
ਅਜੇ ਵੀ ਡਰਾਇਆ ਹੋਇਆ, ਕੋਈ ਡਰ ਕੇ ਮਜਾਲ ਕਾ ਜਾਂ ਹੁਣ ਨਾਲ ਤੁਰ ਪੈਣ।
10 ਸਾਲ ਹੋ ਗਏ। ਪਿੰਡ ਵਾਲਾ ਕੋਈ ਨਹੀਂ ਤੁਰਿਆ?
ਡਰਦੇ, ਅਜੇ ਵੀ ਡਰਦੇ।
ਹੈ?
ਨੌਜਵਾਨ ਮੁੰਡੇ ਤੁਰਦੇ ਆ ਬਸ, ਬੇਡਰ ਹੋ ਕੇ, ਬੇਖੌਫ ਹੋ ਕੇ, ਹੋਰ ਕੋਈ ਨਹੀਂ ਤੁਰਦਾ। ਸਭ ਡਰਦੇ ਆ ਵੀ ਪੁਲਿਸ ਚੱਕ ਲਊ।
ਡਰਦੇ।
ਪਿੰਡ ਵਾਲੇ ਅਜੇ ਤੱਕ 10 ਸਾਲ ਹੋ ਗਏ ਨੇ, ਅਜੇ ਤੱਕ ਮਨ ਦੇ ਵਿੱਚ ਦਹਿਸ਼ਤ ਤੇ ਡਰ ਦਾ ਮਾਹੌਲ।
ਅਜੇ ਤੱਕ ਦਹਿਸ਼ਤ, ਹਾਂਜੀ, ਪੂਰੀ ਦਹਿਸ਼ਤ ਫਸੇ।
ਸਾਡੇ ਤਾਂ ਜੀ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਨੂੰ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਬਰਗਾੜੀ ਦੇ ਬਿਲਕੁਲ ਨੇੜੇ ਬੁਰਜ ਜਵਾਹਰ ਸਿੰਘ ਗੁਰਦੁਆਰੇ ਦੇ ਵਿੱਚ ਖੜੇ ਆ, ਜਿੱਥੇ 1 ਜੂਨ 2015 ਨੂੰ ਅੱਜ ਤੋਂ ਲਗਭਗ 10 ਸਾਲ ਪਹਿਲਾਂ ਇੱਥੋਂ ਡੇਰਾ ਪ੍ਰੇਮੀਆਂ ਵੱਲੋਂ ਗੁਰੂ ਮਹਾਰਾਜ ਦਾ ਸਰੂਪ ਚੋਰੀ ਕੀਤਾ ਜਾਂਦਾ ਹੈ ਔਰ ਬਰਗਾੜੀ ਦੇ ਵਿੱਚ ਪੱਤਰੇ ਖਿਲਾਰੇ ਜਾਂਦੇ ਨੇ। ਉਦੋਂ ਬਾਅਦ ਰੋਸ ਦੇ ਵਜੋਂ ਲੋਕ ਸੜਕਾਂ ਤੇ ਉਤਰਦੇ ਨੇ ਤੇ ਆਪਾਂ ਵੇਖਦੇ ਹਾਂ ਦੋ ਸਿੰਘ ਸ਼ਹੀਦ ਹੋ ਜਾਂਦੇ ਨੇ, ਬਰਗਾੜੀ ਕਾਂਡ ਵਾਪਰਦਾ ਹੈ। ਕਾਫੀ ਲੰਮਾ ਸਮਾਂ ਬਰਗਾੜੀ ਵੀ ਇਨਸਾਫ ਲਈ ਮੋਰਚਾ ਲੱਗਾ ਰਿਹਾ, ਪਰ ਇਨਸਾਫ ਅਜੇ ਤੱਕ ਮਿਲਿਆ ਨਹੀਂ। ਅੱਜ ਮੈਨੂੰ ਲੱਗਦਾ ਵੀ ਪੰਥ ਦਰਦੀ ਸੁਖਜੀਤ ਸਿੰਘ ਖੋਸਾ ਜਾਂ ਹੋਰ ਵੀ ਜਥੇਬੰਦੀਆਂ ਦੇ ਆਗੂ ਸਹਿਬਾਨ ਅੱਜ ਸਾਰੇ ਇੱਥੇ ਭਾਰੀ ਮਾਤਰਾ ਦੇ ਵਿੱਚ ਇਕੱਤਰ ਹੋਏ ਨੇ ਔਰ ਇਸ ਪਿੰਡ ਦੇ ਵਿੱਚੋਂ ਇੱਕ ਰੋਸ ਮਾਰਚ ਬਰਗਾੜੀ ਥਾਣੀ ਹੁੰਦਾ ਹੋਇਆ ਇਹ ਕੋਟਕਪੂਰਾ ਦੇ ਉਸ ਚੌਂਕ ਦੇ ਵਿੱਚ ਪਹੁੰਚੇਗਾ, ਜਿੱਥੇ ਉਸ ਵੇਲੇ ਦੀ ਸਰਕਾਰ ਨੇ ਗੰਦੇ ਪਾਣੀ ਦੀਆਂ ਵਿਛਾੜਾਂ ਉਸ ਵੇਲੇ ਦੇ ਪੰਥਕ ਆਗੂਆਂ ਦੇ ਉੱਪਰ ਪਾਈਆਂ। ਸੋ ਤੁਸੀਂ ਵੇਖ ਸਕਦੇ ਨੌਜਵਾਨਾਂ ਦੇ ਅੰਦਰ ਭਾਰੀ ਰੋਹ ਏ, ਅੱਜ ਵੀ ਉਹਨਾਂ ਦੇ ਹੱਥਾਂ ਦੇ ਵਿੱਚ ਕਾਲੇ ਝੰਡੇ ਫੜੇ ਹੋਏ ਨੇ। 10 ਸਾਲ ਹੋ ਗਏ ਨੇ, ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਅੱਜ ਨੌਜਵਾਨ ਫਿਰ ਇੱਕ ਰੋਸ ਵਜੋਂ। ਹਾਂਜੀ ਵੀਰ ਜੀ, ਕਿਹੜੇ ਪਿੰਡੋਂ ਆਏ ਜੇ?
ਅਸੀਂ ਸੁਖਾਨਾਥ ਤੋਂ ਆਏ ਆ ਜੀ।
ਅਜੇ 10 ਸਾਲ ਹੋ ਗਏ, ਆਪਾਂ ਵੇਖਦੇ 1 ਜੂਨ 2015 ਨੂੰ ਇਸੇ ਪਿੰਡ ਦੇ ਵਿੱਚੋਂ ਗੁਰੂ ਮਹਾਰਾਜ ਦੇ ਸਰੂਪ ਚੋਰੀ ਹੁੰਦੇ ਨੇ। ਡੇਰਾ ਪ੍ਰੇਮੀਆਂ ਵੱਲੋਂ ਇਹ ਵੀ ਸਟੀਕਰ ਲਾਏ ਜਾਂਦੇ ਨੇ, ਬੈਨਰ ਲਾਏ ਜਾਂਦੇ ਵੀ ਤੁਹਾਡਾ ਗੁਰੂ ਸਾਡੇ ਕੋਲ, ਜੇ ਹਿੰਮਤ ਹੈ ਤੇ ਲੱਭ ਲਓ। ਥੋੜੇ ਦਿਨਾਂ ਬਾਅਦ ਬਰਗਾੜੀ ਦੇ ਵਿੱਚ ਪੱਤਰੇ ਵੀ ਖਿਲਾਰੇ ਜਾਂਦੇ ਨੇ। 10 ਸਾਲ ਹੋ ਗਏ, 10 ਸਾਲਾਂ ਦੇ ਵਿੱਚ 3-4 ਸਰਕਾਰਾਂ ਬਦਲ ਗਈਆਂ, ਕਿੰਨੇ ਮੁੱਖ ਮੰਤਰੀ ਬਦਲ ਗਏ, ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ।
ਨਹੀਂ ਮਿਲਿਆ ਜੀ। ਅਸੀਂ ਤਾਂ ਸਰਕਾਰਾਂ ਨੂੰ ਇਹੀ ਬੇਨਤੀ ਕਰਦੇ ਆ ਵੀ ਮਹਾਰਾਜ ਦਾ ਸਰੂਪ ਜੋ ਬੇਅਦਬੀ ਹੋਈ ਸੀਗੀ ਵੀ ਉਹਨੂੰ ਇਨਸਾਫ ਮਿਲੇ। ਅੱਜ ਪੂਰੇ 10 ਸਾਲ ਹੋ ਗਏ ਆ, ਸਰਕਾਰਾਂ ਦੀ ਬਹੁਤ ਵੱਡੀ ਨਾਕਾਮੀ ਹੈ ਜੀ ਇਹ।
ਬਿਲਕੁਲ ਜੀ। ਹਾਂ, ਕੀ ਕਹਿਣਾ ਚਾਹੁੰਦੇ ਵੀਰੇ?
ਬਈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਹੋਣਾ ਚਾਹੀਦਾ।
ਬਿਲਕੁਲ ਜੀ। ਹਾਂਜੀ ਵੀਰ ਜੀ।
ਹਾਂਜੀ, ਇਨਸਾਫ ਹੋਣਾ ਚਾਹੀਦਾ ਜੀ। ਅੱਜ 10 ਸਾਲ ਹੋ ਗਏ ਆ।
ਹਾਂ,
ਜੋ ਜਗਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆ, ਉਹ ਸਰਬ ਸਾਂਝਾ। ਇਸ ਕਰਕੇ ਕੋਈ ਵੀ ਸਰਕਾਰ ਆ, ਉਹਨਾਂ ਨੂੰ ਇਹ ਚਾਹੀਦਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਬਿਲਕੁਲ ਜੀ। ਹਾਂ ਹਾਂਜੀ ਵੀਰ ਜੀ, ਤੁਸੀਂ ਤੇ ਆਪਾਂ ਵੇਖਦੇ ਕੋਟਕਪੂਰੇ ਤੁਸੀਂ ਮੋਰਚਾ ਵਿੱਢਿਆ ਸੀ, ਆਪਾਂ ਇਸੇ ਪਿੰਡ ਦੇ ਚੋਂ ਡੇਰਾ ਪ੍ਰੇਮੀਆਂ ਵੱਲੋਂ ਮਹਾਰਾਜ ਦੇ ਸਰੂਪ ਚੋਰੀ ਕੀਤੇ ਜਾਂਦੇ 1 ਜੂਨ 2015, ਅੱਜ 10 ਸਾਲ ਹੋ ਗਏ। ਕਿੰਨੀਆਂ ਸਰਕਾਰਾਂ ਬਦਲ ਗਈਆਂ, ਕਿੰਨੇ ਮੋਰਚੇ ਲੱਗੇ, ਆਪਾਂ ਵੇਖਦੇ ਕਿੰਨੇ ਮੁੱਖ ਮੰਤਰੀ ਬਦਲ ਗਏ, ਪਰ ਇਨਸਾਫ ਅਜੇ ਤੱਕ ਕੋਈ ਨਹੀਂ। ਅੱਜ ਰੋਸ ਵਜੋਂ ਫਿਰ ਅੱਜ ਨੌਜਵਾਨੀ ਸੜਕਾਂ ਦੇ ਉੱਤੇ ਆ।
ਦੇਖੋ ਜੀ, ਜਦੋਂ ਮਹਾਰਾਜ ਦੇ ਸਰੂਪ ਇੱਥੋਂ ਚੋਰੀ ਹੋਇਆ ਉਹ 1 ਜੂਨ ਸੀਗੀ। ਆਪਾਂ ਸਾਰਿਆਂ ਨੇ ਇੱਥੇ ਪੜਤਾਲ ਕੀਤੀ, ਪ੍ਰੇਮੀਆਂ ਦਾ ਸਾਹਮਣੇ ਆਇਆ ਤੇ ਬਾਦਲਾਂ ਨੇ ਪ੍ਰੇਮੀਆਂ ਨੂੰ ਬਚਾ ਕੇ ਰੱਖਿਆ।
ਬਿਲਕੁਲ ਜੀ।
ਮਹਾਰਾਜ ਦੀ ਬੇਅਦਬੀ ਬਾਦਲਾਂ ਨੇ ਕਰਾਈ, ਸਾਡੇ ਤੇ ਤਸ਼ੱਦਦ ਹੋਇਆ, ਸਿੰਘ ਸ਼ਹੀਦ ਹੋਏ, ਗੋਲੀਆਂ ਚਲਾਈਆਂ।
ਬਿਲਕੁਲ, ਤੁਹਾਡੇ ਤੇ ਤਸ਼ੱਦਦ ਢਾਇਆ ਗਿਆ। ਹਾਂ,
ਇੱਥੋਂ ਪ੍ਰੇਮੀਆਂ ਅਸੀਂ ਫੜ ਫੜ ਦਿੰਦੇ ਸੀ ਵੀ ਆਹ ਪ੍ਰੇਮੀਆਂ ਨੂੰ ਪੁੱਛ ਗਿੱਛ ਕਰੋ। ਇਸੇ ਗੁਰਦੇਵ ਪ੍ਰੇਮੀ ਦੀ ਦੁਕਾਨ ਸਾਹਮਣੇ ਸੀ, ਜਿਹਨੇ ਮਹਾਰਾਜ ਦੀ ਸਰੂਪ ਚੋਰੀ ਕਰਾਇਆ ਸੀ, ਉਹ ਸਾਹਮਣੇ ਦੁਕਾਨ ਸੀ ਉਹਦੀ।
ਅੱਛਾ ਅੱਛਾ, ਉਹ ਸਾਹਮਣੇ ਦੁਕਾਨ ਉਹਦੀ ਕਰਿਆਨੇ ਦੀ।
ਹਾਂ, ਉਹ ਗੁਰਦੇਵ ਪ੍ਰੇਮੀ ਦੀ, ਜਿਹੜਾ ਇਹਨਾਂ ਨੇ ਬਾਅਦ ਚ ਸ਼ਾਸ ਦੇ ਅਧੀਨ ਮਰਾਤਾ।
ਅੱਛਾ ਅੱਛਾ,
ਜੇ ਬਾਦਲਾਂ ਨੇ ਬੇਅਦਬੀ ਕਰਾਈ ਤੇ ਬਾਦਲ ਕਹਿੰਦੇ ਖਤਮ ਵੀ ਹੋ ਗਏ। ਜੇ ਕੈਪਟਨ ਨੇ ਗੁੜਕੇ ਦੀ ਸਹੁੰ ਖਾ ਕੇ ਕਿਹਾ ਸੀ ਮੈਂ ਇਨਸਾਫ ਦੇਵਾਂਗਾ, ਤੇ ਕੈਪਟਨ ਵੀ ਅੱਜ ਕਿੱਥੇ ਆ ਭਾਲੋ, ਐਮਐਲਏ ਵੀ ਨਹੀਂ ਰਿਹਾ ਜਿਹੜਾ ਮੁੱਖ ਮੰਤਰੀ ਸੀ। ਇਸੇ ਕਰਕੇ ਅਸੀਂ ਭਗਵੰਤ ਮਾਨ ਨੂੰ ਕਹਿੰਦੇ ਆ, ਸਿਆਣਾ ਬਣ ਜਾ, ਗੁਰੂ ਮਹਾਰਾਜ ਉੱਤੇ ਕੁੱਖ ਨਹੀਂ ਹੈਗਾਗਾ, ਤੂੰ ਇਨਸਾਫ ਦੇ ਦੇ।
ਬਿਲਕੁਲ ਬਿਲਕੁਲ, ਹੂੰ ਹੂੰ ਬਿਲਕੁਲ ਜੀ। ਉਹ ਤਾਂ ਕਹਿੰਦੇ 48 ਘੰਟੇ ਇਨਸਾਫ ਦਿਆਂਗੇ ਕੁੰਵਰ ਵਿਜੇ ਪ੍ਰਤਾਪ।
ਕਿੱਥੇ ਆ 3 ਸਾਲ ਲੰਘ ਗਏ, ਕਿੱਥੇ 48 ਘੰਟੇ?
ਹਾਂ
ਉਹ ਸਿਆਸਤ ਨਾ ਕਰੇ, ਸਿਆਸਤ ਕਰਨ ਵਾਲੇ ਖਤਮ ਹੋ ਗਏ ਆ।
ਹੂੰ ਜੀ
ਜੇ ਉਹਨੇ ਇੱਕ ਮਹੀਨੇ ਦੇ ਵਿੱਚ ਵਿੱਚ ਬਾਈਬਲ ਦਾ ਚਲਾਨ ਨਾ ਪੇਸ਼ ਕੀਤਾ, ਜਿਹੜਾ ਫਾਸਟ ਜਿਹੜੀਆਂ ਤਰੀਕਾਂ ਪਵਾ ਕੇ ਕੋਰਟ ਨੂੰ ਨਾ ਨਿਬੇੜਿਆ, ਤਾਂ ਅਗਲਾ ਕੋਠੀ ਦਾ ਘਿਰਾਓ ਆ ਹਜ਼ਾਰਾਂ ਸੰਗਤਾਂ ਦਾ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਾਂਗੇ, ਉਹਦੇ ਬਾਹਰ 'ਚ ਬੈਠਾਂਗੇ।
ਜੀ, ਹੂੰ ਬਿਲਕੁਲ। ਅੱਜ ਕਿਹੜੀਆਂ ਕਿਹੜੀਆਂ ਜਥੇਬੰਦੀਆਂ, ਕਿਹੜੇ ਆਗੂ ਮਤਲਬ ਇਹ ਕਾਫਲੇ ਦੀ ਅਗਵਾਈ ਕਰ ਰਹੇ?
ਇਹ ਬਾਬਾ ਸੁਰਜੀਤ ਸਿੰਘ ਖੋਸਾ ਜੀ ਦੀ ਅਗਵਾਈ ਵਿੱਚ ਸਾਰੀ ਸੰਗਤ ਆਈ ਆ।
ਹਾਂ, ਆਮ ਮਹਾਰੇ ਆਈਏ,
ਸੰਗਤ ਆਪ ਮੁਹਾਰੇ ਆਈ ਆ। ਸੰਗਤਾਂ ਦਾ ਇਕੱਠ ਹੈ ਜਿਹੜਾ ਉਹ ਆਪ ਮੁਹਾਰੇ ਹੀ ਆ, ਕਿਉਂਕਿ ਸਾਡੇ ਆਗੂਆਂ ਨੇ ਵੀ ਸਾਡੀ ਸੰਗਤ ਨੂੰ ਕਿਤੇ ਨਾ ਕਿਤੇ ਥਕਾਤਾ।
ਆਮ ਮਹਾਰੇ
ਤੁਸੀਂ ਵੇਖ ਲਓ, ਅੱਜ ਹਜ਼ਾਰਾਂ ਮੋਟਰਸਾਈਕਲ ਗੱਡੀਆਂ ਇੱਥੇ ਪਹੁੰਚੀਆਂ।
ਜੀ। ਬਿਲਕੁਲ ਜੀ, ਬਿਲਕੁਲ
ਅਗਲੀ ਵਾਰ ਨੂੰ ਲੱਖਾਂ ਕਰਕੇ ਭਗਵੰਤ ਮਾਨ ਦੇ ਬਾਹਰ 'ਚ ਬੈਠਾਂਗੇ।
ਬਿਲਕੁਲ ਜੀ। ਤੁਸੀਂ ਵੇਖ ਸਕਦੇ ਜੇ ਅੱਜ ਹਜ਼ਾਰਾਂ ਮੋਟਰਸਾਈਕਲਾਂ ਦਾ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਰੇ ਜਿਹੜੇ ਨੇ ਖੋਸਾ ਸਾਹਿਬ ਵੱਲੋਂ ਲਾਏ ਜਾ ਰਹੇ ਨੇ।
ਬੇਅਦਬੀ ਦੇ ਦੋਸ਼ੀ ਗ੍ਰਿਫਤਾਰ ਕਰੋ, ਬੇਅਦਬੀਆਂ ਦੇ ਦੋਸ਼ੀਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ, ਬੇਅਦਬੀ ਦੇ ਦੋਸ਼ੀਆਂ ਨੂੰ ਫਾਹਾ ਦਿਓ, ਫਾਹਾ ਦਿਓ, ਫਾਹਾ ਦਿਓ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਤੁਸੀਂ ਵੇਖ ਸਕਦੇ ਲੱਖਾਂ ਦਾ ਆਪਾਂ ਇਕੱਠ ਆ ਵੀ ਸੈਂਕੜੇ ਮੋਟਰਸਾਈਕਲ ਨੇ। ਨੌਜਵਾਨੀ ਜਿਹੜੀ ਅੱਜ ਫਿਰ 10 ਸਾਲ ਹੋ ਗਏ ਨੇ, 10 ਸਾਲਾਂ ਇਨਸਾਫ ਨਹੀਂ ਮਿਲਿਆ। ਖੋਸਾ ਸਾਹਿਬ, ਅੱਜ ਫਿਰ ਨੌਜਵਾਨੀ ਜਿਹੜੀ ਅੱਜ ਵੀ ਸੜਕਾਂ ਦੇ ਉੱਪਰ ਏ।
ਬਾਹਰ ਆ ਜਾਓ, ਉੱਤੇ ਦੇ ਦਿਓ ਮਾਈਕ
ਇਸ 1 ਜੂਨ 2015 ਨੂੰ ਖੋਸਾ ਸਾਹਿਬ, ਸੋ ਖੋਸਾ ਸਾਹਿਬ ਨੌਜਵਾਨਾਂ ਨਾਲ ਲੈ ਕੇ ਚੱਲ ਰਹੇ ਨੇ। ਅੱਜ 10 ਸਾਲ ਹੋ ਗਏ ਨੌਜਵਾਨੀ ਫਿਰ ਸੜਕਾਂ ਤੇ। ਖੋਸਾ ਸਾਹਿਬ, ਇੰਨੀਆਂ ਸਰਕਾਰਾਂ ਬਦਲ ਗਈਆਂ, ਇੰਨੇ ਮੁੱਖ ਮੰਤਰੀ ਬਦਲ ਗਏ, ਅੱਜ ਵੇਖੋ ਮੈਂ ਵੀਰ ਨੂੰ ਕਹਾਂਗਾ ਵਿਖਾਓ, ਸੈਂਕੜੇ ਦੀ ਤਾਦਾਦ ਦੇ ਵਿੱਚ ਮੋਟਰਸਾਈਕਲ ਨੇ ਅੱਜ, ਔਰ ਉਹੀ ਪਿੰਡ 1 ਜੂਨ 2015 ਨੂੰ ਇੱਥੋਂ ਮਹਾਰਾਜ ਸਰੂਪ ਚੋਰੀ ਹੁੰਦਾ।
ਜੀ। ਇਹ ਉਹ ਦਰਦ ਆ, ਇਹ ਜਿਹੜਾ ਦਰਦ ਸਿੱਖ ਸੰਗਤ ਜਿਹੜੀ 10 ਸਾਲ ਤੋਂ ਆਪਣੇ ਅੰਦਰ ਛੁਪਾ ਕੇ ਬੈਠੀ ਹੋਈ ਸੀ, ਇਹ ਦਰਦ ਹਰ ਇੱਕ ਬੱਚੇ ਦਾ ਦਰਦ ਆ।
ਹਾਂ ਹਾਂ ਜੀ ਜੀ
ਚਲੋ ਬਾਬਾ ਜੀ ਆਓ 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 ਫਿਰ।
ਜੀ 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 ਜੀ, ਹਾਂ
ਇਹ ਦਰਦ ਸਾਰਿਆਂ ਦਾ ਸਾਂਝਾ ਦਰਦ ਆ।
ਜੀ,
ਇਹ ਦਰਦ ਨਸੂਰ ਬਣ ਕੇ ਉੱਭਰਿਆ ਆ।
ਹੂੰ ਹੂੰ ਹੂੰ
ਸਰਕਾਰਾਂ ਚਾਹੁੰਦੀਆਂ ਸੀ ਕਿ ਹੈ ਨਹੀਂ ਕੋਈ, ਭੁੱਲ ਗਏ ਨੇ, ਪਰ ਅੱਜ ਆ ਜਿਹੜਾ ਸੰਗਤ ਹੈ ਇਹਨੇ ਦੱਸ ਦਿੱਤਾ ਕਿ ਸਾਡੇ ਮਨਾਂ ਦੇ ਅੰਦਰ ਬੇਅਦਬੀ ਜਿਹੜੀ ਆ ਉਹ ਕਿੱਦਾਂ ਇਹਦਾ ਰੋਸ ਭਰਿਆ ਹੋਇਆ ਆ।
ਬਿਲਕੁਲ ਜੀ, ਹੂੰ ਜੀ, ਹਾਂ ਹੂੰ ਜੀ। ਇਹ ਕਿੱਥੋਂ ਮਤਲਬ ਇੱਥੋਂ ਬੁਰਜਵਾਰ ਸਿੰਘ ਤੋਂ ਚੱਲ ਕੇ ਇਹ ਮਾਰਚ ਕਿੱਥੇ, ਇਹਦੀ ਸਮਾਪਤੀ ਕਿੱਥੇ ਹੈ ਜੀ?
ਇਹ ਕੋਟਕਪੂਰਾ ਬੱਤੀਆਂ ਵਾਲਾ ਚੌਂਕ, ਖੂਨੀ ਚੌਂਕ ਜੀ।
ਖੂਨੀ ਚੌਂਕ ਦੇ ਵਿੱਚ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਵਿਖਾਇਆ ਜਾਵੇ। ਵੇਖੋ ਅੱਜ ਵੀ ਤੁਸੀਂ ਵੇਖ ਸਕਦੇ ਜੇ ਠਾਠਾ ਮਾਰਦਾ ਇਹ ਜਿਹੜਾ ਇਕੱਠ ਏ, ਕਿਲੋਮੀਟਰਾਂ ਦੇ ਵਿੱਚ ਹੀ ਇਹ ਨੌਜਵਾਨੀ ਜਿਹੜੀ ਮਨਾਂ ਦੇ ਅੰਦਰ ਅੱਜ ਵੀ ਰੋਸ ਉਵੇਂ ਹੀ ਹੈ, ਭਾਵੇਂ ਇਸ ਵਾਕਿਆ ਨੂੰ 10 ਸਾਲ ਹੋ ਗਏ ਨੇ, ਪਰ ਅੱਜ ਵੀ ਨੌਜਵਾਨੀ ਦੇ ਵਿੱਚ ਰੋਸ ਓਨਾ ਹੀ ਹੈ। ਕੋਈ ਮੋਟਰਸਾਈਕਲਾਂ ਤੇ ਨੇ, ਕੁਝ ਸਾਡੇ ਵੀਰ ਭਰਾ ਗੱਡੀਆਂ ਦੇ ਉੱਪਰ ਨੇ, ਤੁਸੀਂ ਵੇਖ ਸਕਦੇ ਹੋ। ਸੋ ਆਪਾਂ ਬਾਬਾ ਜੀ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, 10 ਸਾਲ ਹੋ ਗਏ ਆਪਾਂ ਵੇਖਦੇ 1 ਜੂਨ 2015 ਨੂੰ ਇਸੇ ਪਿੰਡ ਤੋਂ ਇਹ ਸ਼ੁਰੂਆਤ ਹੁੰਦੀ ਏ। ਉਦੋਂ ਬਾਅਦ ਕਈ ਆਪਾਂ ਵੇਖਦੇ ਹਾਂ, ਅੱਜ ਕੋਈ ਕੋਟਕਪੂਰੇ ਨੂੰ ਖੂਨੀ ਚੌਂਕ ਕਹਿ ਰਿਹਾ, ਕੋਈ ਬਰਗਾੜੀ ਆਪਾਂ ਕਾਂਡ ਵਾਪਰ ਜਾਂਦੇ ਨੇ। ਇੱਥੇ ਅੱਜ ਤੋਂ 10 ਸਾਲ ਪਹਿਲਾਂ ਗੁਰੂ ਮਹਾਰਾਜ ਦੇ ਸਰੂਪ ਚੋਰੀ ਹੁੰਦੇ ਨੇ ਔਰ ਚੋਰੀ ਕਰਨ ਵਾਲੇ ਪ੍ਰੇਮੀ ਬਾਅਦ ਚ ਨਸ਼ਰ ਵੀ ਹੁੰਦੇ ਨੇ। ਉਹਨਾਂ ਵੱਲੋਂ ਇੱਥੇ ਫਲੈਕਸ ਬੋਰਡ ਵੀ ਲਾਏ ਜਾਂਦੇ ਨੇ, ਸਟੀਕਰ ਲਾਏ ਜਾਂਦੇ ਵੀ ਤੁਹਾਡੇ ਗੁਰੂ ਸਾਡੇ ਕੋਲ ਨੇ, ਹਨਾ। ਬਾਅਦ ਚ ਪੱਤਰੇ ਵੀ ਜਿਹੜੇ ਨੇ ਗਲੀਆਂ ਖਿਲਾਰੇ ਜਾਂਦੇ। 10 ਸਾਲ ਹੋ ਗਏ, ਕਿੰਨੀਆਂ ਸਰਕਾਰਾਂ ਬਦਲੀਆਂ, ਕਿੰਨੇ ਮੁੱਖ ਮੰਤਰੀ ਬਦਲ ਗਏ, ਪਰ ਇਨਸਾਫ ਕਿਉਂ ਨਹੀਂ ਮਿਲਿਆ? ਕੀ ਕਾਰਨ ਮੰਨਦੇ ਜੀ?
ਬਸ ਵੋਟ ਰਾਜ ਹੈ ਜੀ।
ਹੈਂ?
ਵੋਟ ਰਾਜ ਹੈ, ਵੋਟ ਰਾਜ ਕਰਕੇ ਇਨਸਾਫ ਨਹੀਂ ਹੁੰਦਾ।
ਕਿਵੇਂ ਹੋਏਗਾ ਜੇ ਵੋਟ ਰਾਜ ਨਹੀਂ ਤੇ ਫਿਰ ਕਿਵੇਂ ਹੋਣਾ ਚਾਹੀਦਾ ਇਨਸਾਫ?
ਵੀ ਉਹ ਆਪਾਂ ਤਾਂ ਚਾਹੁੰਦੇ ਹਾਂ ਇਨਸਾਫ ਹੋਵੇ ਜੀ, ਪਰ ਨਹੀਂ ਸਰਕਾਰਾਂ ਚਾਹੁੰਦੀਆਂ।
ਸਰਕਾਰਾਂ ਨਹੀਂ ਚਾਹੁੰਦੀਆਂ।
ਨਹੀਂ ਚਾਹੁੰਦੀਆਂ।
ਸੋ ਵੀਰ ਜੀ ਦਾ ਕਹਿਣਾ ਵੀ ਸਰਕਾਰਾਂ ਨਹੀਂ ਚਾਹੁੰਦੀਆਂ। ਆਪਾਂ ਵੇਖਦੇ ਹਾਂ ਜਿਹੜੇ ਵੀ ਮੁੱਖ ਮੰਤਰੀ ਆਏ, ਕਿਸੇ ਨੇ ਗੁਟਕਾ ਫੜ ਕੇ ਸਹੁੰ ਖਾਧੀ ਤੇ ਕਿਸੇ ਨੇ ਕਿਸੇ ਤਰੀਕੇ ਨਾਲ ਖਾਧੀ। ਇਹਨਾਂ ਨੇ ਵੀ ਕਿਹਾ ਸੀ ਆ ਬਦਲਾਅ ਵਾਲੀ ਸਰਕਾਰ ਨੇ ਵੀ 48 ਘੰਟਿਆਂ ਦੇ ਵਿੱਚ ਇਨਸਾਫ ਦਿਆਂਗੇ। ਸਾਡੇ ਕੋਲ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ, ਉਹਨਾਂ ਨੇ ਵੀ ਗੱਲਾਂ ਕੀਤੀਆਂ ਸੀ, ਪਰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਅੱਜ ਵੇਖੋ ਵੀਰਾਂ ਦੇ ਸਿਰਾਂ ਦੇ ਉੱਪਰ ਕਾਲੀਆਂ ਪੱਟੀਆਂ ਨੇ, ਕਾਲੇ ਝੰਡੇ ਲੈ ਕੇ ਅੱਜ ਦੇ ਦਿਨ ਨੂੰ ਕਾਲਾ ਦਿਵਸ ਵਜੋਂ ਮਨਾਇਆ ਜਾ ਰਿਹਾ ਤੇ ਅੱਜ ਰੋਸ ਵਜੋਂ ਬੁਰਜ ਜਵਾਹਰ ਸਿੰਘ ਤੋਂ ਲੈ ਕੇ ਤੇ ਮੋਟਰਸਾਈਕਲਾਂ ਦਾ ਮਾਰਚ ਜਿਹੜਾ ਕੋਟਕਪੂਰੇ ਉਹ ਖੂਨੀ ਚੌਂਕ ਦੇ ਵਿੱਚ ਲਿਜਾਇਆ ਜਾ ਰਿਹਾ। ਕੀ ਕਹੋਗੇ?
ਇਹ ਬਹੁਤ ਹੀ ਦੁਖਦਾਈ ਜਿਹੜੀ ਉਸ ਵੇਲੇ ਘਟਨਾ ਵਾਪਰੀ, ਇਹਨੂੰ ਜਿੰਨਾ ਹੀ ਨਿੰਦਿਆ ਜਾ ਸਕੇ ਉਨਾ ਹੀ ਥੋੜਾ। ਸਮੇਂ-ਸਮੇਂ ਦੀਆਂ ਸਰਕਾਰਾਂ ਆਈਆਂ। ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਫੜ ਕੇ, ਹੱਥ 'ਚ ਫੜ ਕੇ ਸਹੁੰ ਖਾਧੀ। ਆ ਬੋਕਰ ਵਾਲਿਆਂ ਨੇ ਵੀ ਕਿਹਾ ਵੀ ਅਸੀਂ 48 ਘੰਟਿਆਂ ਦੇ ਵਿੱਚ ਤੁਹਾਨੂੰ ਇਨਸਾਫ ਦਿਆਂਗੇ। ਸਾਡੇ ਕੋਲੇ ਡੀਆਈਜੀ ਵਰਗੇ ਬੜੇ ਪੜ੍ਹੇ ਲਿਖੇ ਕੰਵਰ ਵਿਜੇ ਪ੍ਰਤਾਪ ਵਰਗੇ ਆਗੂ ਨੇ, ਸਾਡੇ ਇੱਥੋਂ ਦੇ ਸਪੀਕਰ ਨੇ ਜਿਹੜੇ ਕਹਿੰਦੇ ਸੀ ਵੀ ਮੈਂ ਇਨਸਾਫ ਨਾ ਦਵਾਇਆ ਤੁਹਾਡੇ ਕੋਲ ਵੋਟਾਂ ਮੰਗਣ ਨਹੀਂ ਆਉਂਦਾ।
ਹਾਂ, ਸੰਧਵਾਂ ਸਾਹਿਬ ਨੇ ਕਿਹਾ।
ਸੰਧਵਾਂ ਸਾਹਿਬ ਇੰਨੇ ਵੱਡੇ ਸੁਪਰੀਮ ਅਹੁਦਿਆਂ ਤੇ ਬੈਠ ਕੇ ਵੀ ਜੇ ਲੋਕ ਸਾਨੂੰ ਇਨਸਾਫ ਨਹੀਂ ਦੇ ਸਕਦੇ, ਸ਼ਰਤ ਇਹ ਵੀ ਇਹ ਵੀ ਸਿੱਖ ਹੈ, ਪਰ ਸਿਰਫ ਫਰਕ ਇੰਨਾ ਕੁ ਹੈ, ਇਹਨਾਂ ਨੇ ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਨੇ, ਸਿੱਖੀ ਤੋਂ ਇਹ ਕੋਹਾਂ ਦੂਰ ਨੇ।
ਸਭ ਤੋਂ ਵੱਡੀ ਗੱਲ।
ਜੇ ਇਹਨਾਂ ਨੂੰ ਸਿੱਖੀ ਦਾ ਜਰਾ ਜਿੰਨਾ ਵੀ ਦਰਦ ਹੋਵੇ, ਇਹ ਇਨਸਾਫ ਕੋਈ ਬਾਹਲੀ ਵੱਡੀ ਗੱਲ ਨਹੀਂ। ਸਿਰਫ ਇਹ ਸਾਰੀਆਂ ਹੀ ਪਾਰਟੀਆਂ ਇਹਦੇ ਉੱਤੇ ਸਿਆਸੀ ਰੋਟੀਆਂ ਸੇਕ ਕੇ ਆਪਣੀਆਂ ਸਰਕਾਰਾਂ ਤੇ ਵੋਟਾਂ ਬਟੋਰਦੀਆਂ ਨੇ। ਜਿੰਨਾ ਚਿਰ ਇਹ ਲੋਕ ਲੋਕਾਂ ਦੀ ਗੱਲ ਨਹੀਂ ਕਰਨਗੇ, ਓਨਾ ਚਿਰ ਇਹਨਾਂ ਨੂੰ ਲੋਕ ਨਕਾਰਨਗੇ। ਇਹ ਵੋਟਾਂ ਦੀ ਗੱਲ ਕਰਦੇ ਆ ਵੀ ਸਾਨੂੰ ਜਿਹੜਾ ਵੀ ਬਿਲਕੁਲ ਬਿਲਕੁਲ, ਵੋਟਾਂ ਕਰਕੇ।
ਬਸ ਦੋਸ਼ੀਆਂ ਨੂੰ ਸਿਰਫ ਵੋਟਾਂ ਕਰਕੇ ਬਚਾਇਆ ਜਾ ਰਿਹਾ।
ਜਿਹੜਾ ਵੀ ਰਾਜਾ ਹੁੰਦਾ ਉਹਨੂੰ ਪਰਜਾ ਨਾਲ ਕੋਈ ਸਰੋਕਾਰ ਨਹੀਂ ਹੁੰਦਾ, ਉਹਨੂੰ ਸਿਰਫ ਵੋਟਾਂ ਨਾਲ ਮਤਲਬ ਹੁੰਦਾ ਵੀ ਮੈਨੂੰ ਵੋਟਾਂ ਕਿਵੇਂ ਮਿਲਦੀਆਂ। ਉਹੀ ਹਾਲ ਇਹਨਾਂ ਬੌਕਰ ਵਾਲਿਆਂ ਦਾ, ਬਦਲਾਅ ਵਾਲਿਆਂ ਦਾ, ਇਹ ਅਸੀਂ ਸਾਰੇ ਵੇਖ ਰਹੇ ਹਾਂ। ਇਸੇ ਹੀ ਦੁੱਖ ਦੇ ਵਿੱਚ ਅਸੀਂ ਅੱਜ 10 ਸਾਲ ਹੋ ਗਏ ਇਨਸਾਫ ਨਾ ਮਿਲਣ ਦੀ ਗੱਲ ਚੱਕਰ ਦੇ ਵਿੱਚ ਹੀ ਅੱਜ ਫੇਰ ਅਸੀਂ ਰੋਸ ਮਾਰਚ ਕੱਢ ਰਹੇ ਹਾਂ। ਸਾਨੂੰ ਇਹ ਸਮਝ ਨਹੀਂ ਆਉਂਦੀ ਵੀ ਇਹ ਸਾਨੂੰ ਰੋਸ ਮਾਰਚ ਕਿੰਨਾ ਚਿਰ ਕਰਨਾ ਪਊਗਾ, ਕਿਦੋਂ ਸਾਨੂੰ ਸਾਡਾ ਜਰਨੈਲ ਮਿਲੂਗਾ, ਜਦੋਂ ਸਾਨੂੰ ਸਾਡਾ ਆਪਦਾ ਮੁੱਖ ਮੰਤਰੀ ਹੋਵੇ ਤੇ ਸਾਨੂੰ ਇਨਸਾਫ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹ, ਬੜੀਆਂ ਡੂੰਘੀਆਂ ਵੀਰ ਜੀ ਨੇ ਗੱਲਾਂ ਕੀਤੀਆਂ ਵੀ ਕਦੋਂ ਸਾਨੂੰ ਇਨਸਾਫ ਮਿਲੇਗਾ। 10 ਸਾਲ ਹੋ ਗਏ ਨੇ, ਇਨਸਾਫ ਅਜੇ ਤੱਕ ਖੰਭ ਲਾ ਕੇ ਉੱਡਿਆ ਪਿਆ। ਆਪਾਂ ਵੇਖਦੇ ਵੀ ਨੌਜਵਾਨੀ ਅਜੇ ਵੀ ਸੜਕਾਂ ਤੇ ਆ। ਬਰਗਾੜੀ ਆਪਾਂ ਵੇਖਿਆ ਲੰਮਾ ਸਮਾਂ ਇੱਥੇ ਧਰਨਾ ਮੋਰਚਾ ਲੱਗਾ ਰਿਹਾ, ਪਰ ਉਦੋਂ ਵੀ ਇਨਸਾਫ ਨਾ ਮਿਲਿਆ। ਕੇਵਲ ਸਰਕਾਰਾਂ ਵੱਲੋਂ ਲਾਰੇ ਲਾਏ ਗਏ ਤੇ ਅੱਜ ਵੀ ਵੇਖੋ ਕੀ ਇਹ ਨੌਜਵਾਨੀ ਸੜਕਾਂ ਦੇ ਉੱਪਰ, ਕੀ ਇਹਨਾਂ ਨੂੰ ਇਨਸਾਫ ਮਿਲਦਾ ਕਿ ਨਹੀਂ। ਸੋ ਸਾਡੀਆਂ ਭੈਣਾਂ ਵੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਭੈਣੇ, ਇੱਥੋਂ ਮੁੱਢ ਵੱਧਦਾ, ਉਸ ਤੋਂ ਬਾਅਦ ਬਰਗਾੜੀ ਕਾਂਡ ਵਾਪਰਦਾ, ਆਪਾਂ ਬੜਾ ਕੁਝ ਹੁੰਦਾ ਹੈ ਹਨਾ, ਬੜੇ ਧਰਨੇ ਮੋਰਚੇ ਮੁਜ਼ਾਹਰੇ ਅੱਜ ਵੀ ਹੋ ਰਹੇ ਨੇ। ਕੀ ਕਹਿਣਾ ਚਾਹੁੰਦੇ, ਇਨਸਾਫ ਕਿਉਂ ਨਹੀਂ ਮਿਲ ਰਿਹਾ, ਇੰਨੇ ਸਾਲ ਹੋ ਗਏ ਨੇ? ਹਾਂਜੀ, ਕਿਉਂ ਮਤਲਬ ਸਰਕਾਰਾਂ ਕਿਉਂ ਦੋਸ਼ੀਆਂ ਨੂੰ ਬਚਾ ਰਹੀਆਂ ਨੇ?
ਸਰਕਾਰਾਂ ਵੋਟਾਂ ਕਰਕੇ ਬਚਾ ਰਹੀਆਂ ਸਰ, ਉਹਨਾਂ ਨੂੰ ਤਾਂ ਆਪਦੀਆਂ ਵੋਟਾਂ ਲੈਣੀਆਂ ਬਸ, ਹੋਰ ਕੁਛ ਨਹੀਂ ਚਾਹੀਦਾ ਉਹਨਾਂ ਨੂੰ।
ਵੋਟਾਂ ਕਰਕੇ।
ਸਾਡਾ ਦਰਦ ਤਾਂ ਕਿਸੇ ਨੇ ਨਹੀਂ ਦੇਖਿਆ ਆ ਕੇ। ਉਹ ਦਰਦ ਜਿਹੜਾ ਸਹਿਆ ਅਸੀਂ ਸਾਰੇ ਪਿੰਡ ਨੇ ਸਹਿਆ, ਜਾਂ ਸਿੰਘਾਂ ਸ਼ਹੀਦਾਂ ਨੇ ਸਹਿਆ, ਜਾਂ ਸਾਡੇ ਗੁਰੂ ਗ੍ਰੰਥ ਸਾਹਿਬ ਗ੍ਰੰਥੀ ਸਾਹਿਬ ਨੇ ਸਹਿਆ, ਉਹ ਦਰਦ ਸਾਨੂੰ ਪਤਾ ਜਾਂ ਪਰਮਾਤਮਾ।
ਅੱਛਾ, ਪਿੰਡ 'ਚ ਗ੍ਰੰਥੀ ਸਿੰਘ ਤੇ ਪੂਰਾ ਤਸ਼ੱਦਦ ਆਇਆ ਗਿਆ।
ਪੂਰਾ ਤਸ਼ੱਦਦ, ਉਹਦੀ ਪਤਨੀ ਦੇ ਪੂਰਾ ਤਸ਼ੱਦਦ, ਸਾਡੇ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਤੇ ਤਸ਼ੱਦਦ, ਕੋਈ ਬਖਸ਼ਿਆ ਹੀ ਨਹੀਂ ਗਿਆ।
ਅੱਛਾ,
ਨੌਜਵਾਨ ਵਿੱਚ ਮੁੰਡੇ ਬਹੁਤ ਚੱਕੇ।
ਦੋਸ਼ੀਆਂ ਨੂੰ ਫੜਿਆ ਨਹੀਂ ਗਿਆ, ਪ੍ਰਧਾਨ ਗ੍ਰੰਥੀਆਂ ਦੇ ਪਰਿਵਾਰਾਂ ਤੱਕ ਵੀ ਟੌਰਚਰ ਕੀਤਾ ਗਿਆ।
ਹਾਂਜੀ ਹਾਂਜੀ, ਪੂਰਾ ਟੌਰਚਰ ਕੀਤਾ ਗਿਆ।
ਅੱਛਾ
ਸਾਡੇ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਤੋਂ ਵੀ ਹਟ ਗਏ ਸੀਗੇ। ਫਿਰ ਕਾਰਡ ਦੇ ਦੇ ਕੇ, ਘਰ ਘਰ ਜਾ ਕੇ ਕਾਰਡ ਦੇ ਕੇ ਫਿਰ ਲੋਕਾਂ ਨੂੰ ਗੁਰਦੁਆਰਾ ਸਾਹਿਬ ਨਾਲ ਜੋੜਿਆ ਗਿਆ।
ਅੱਛਾ ਅੱਛਾ
ਗੁਰਦੁਆਰਾ ਮੱਥਾ ਟੇਕਣ ਤੋਂ ਵੀ ਸਾਡਾ ਪਿੰਡ ਡਰ ਰਿਹਾ ਸੀ ਵੀ ਜੇ ਗੁਰਦੁਆਰੇ ਗਏ ਸਾਨੂੰ ਪੁਲਿਸ ਚੱਕ ਲੂਗੀ।
ਅੱਛਾ ਅੱਛਾ, ਇੰਨੀ ਦਹਿਸ਼ਤ ਪਾਤੀ।
ਹਾਂ, ਜਿੰਨਾ ਬਹੁਤ ਦਹਿਸ਼ਤ ਪਾਤੀ ਸਾਡੇ ਪਿੰਡ ਦੇ ਤਾਂ।
ਅੱਛਾ,
ਅੱਜ ਵੀ ਸਾਡੀਆਂ ਲੱਤਾਂ ਕੰਬਦੀਆਂ ਜਦੋਂ ਉਹ ਦਿਨ ਯਾਦ ਕਰਦੇ ਹਾਂ ਅਸੀਂ।
ਹੈ ਬੇਬੇ, ਬੜਾ ਮਾੜਾ ਸਮਾਂ ਸੀ ਉਹ ਤੇ ਫਿਰ।
ਬਹੁਤ ਜ਼ਿਆਦਾ ਮਾੜਾ ਸਮਾਂ ਸੀ ਜੀ।
ਹੈਂ,
ਜਿੰਨਾ ਸਾਡੇ ਤੇ ਕਰ ਹੋਇਆ ਨਾ, ਬਹੁਤ ਜ਼ਿਆਦਾ ਹੋਇਆ।
ਅੱਛਾ,
ਸਾਡੇ ਇੰਨਾ ਸੀ ਵੀ ਜਾਣੀ ਕਿ ਜਿੰਨਾ ਸਾਡੇ ਦੋਸ਼ੀ ਆ, ਜਿੰਨਾ ਸਾਡਾ ਪਿੰਡ ਦੇ ਇੰਨਾ ਬਹੁਤ ਜ਼ਿਆਦਾ ਪਾਇਆ ਇਹਨਾਂ ਨੇ ਵੀ ਸਰਕਾਰ ਨੇ ਕਦੇ ਸਾਨੂੰ ਨਹੀਂ ਦਿੱਤਾ।
ਵੀ ਸਰਕਾਰ ਦੋਸ਼ੀਆਂ ਦਾ ਸਾਥ ਦਿੰਦੀ ਰਹੀ।
ਦੋਸ਼ੀਆਂ ਹੀ ਦੇਸੀ ਗਏ, ਸਾਨੂੰ ਕਦੇ ਸਾਨੂੰ ਸਾਥ ਨਹੀਂ ਉਹਨਾਂ ਨੇ ਦਿੱਤਾ, ਜਮਾਂ ਹੀ ਨਹੀਂ ਦਿੱਤਾ।
ਹਾਂ
ਗੁਰੂ ਸਾਹਿਬ, ਸਾਡੇ ਗੁਰੂ ਗ੍ਰੰਥ ਸਾਹਿਬ ਦੇ ਜਿਹੜਾ ਇਹਨਾਂ ਨੇ ਕਤਲ ਕੀਤਾ, ਪਰ ਉਹਨਾਂ ਨੂੰ ਦੋਸ਼ੀਆਂ ਨੂੰ ਕਦੇ ਵਾਸਤੇ ਸਜ਼ਾ ਨਹੀਂ ਦਿੱਤੀ ਉਹਨਾਂ ਨੇ, ਕਦੇ ਵਾਸਤੇ ਨਹੀਂ ਦਿੱਤੀ।
ਹੂੰ ਹੂੰ
ਸਾਡੇ ਗ੍ਰੰਥੀ ਸਾਹਿਬ, ਸਾਡੀ ਗ੍ਰੰਥਣਾ, ਸਾਡੇ ਬੱਚੇ ਆ, ਭਾਵੇਂ ਗਰੀਬ ਆ, ਅਮੀਰ ਆ, ਕੋਈ ਸਾਡੇ ਜ਼ਿਮੀਂਦਾਰ ਆ, ਕਿਸੇ ਨੂੰ ਨਹੀਂ ਬਖਸ਼ਿਆ ਇਹਨਾਂ ਨੇ।
ਅੱਛਾ।
ਹਾਂਜੀ, ਕਿਸੇ ਨੂੰ ਨਹੀਂ ਬਖਸ਼ਿਆ।
ਇੰਨਾ ਤਸ਼ੱਦਦ ਢਾਇਆ ਗਿਆ ਬੇਬੇ ਸਾਰੇ ਪਿੰਡ ਦੇ ਸਾਰੇ ਤੇ ਹੈ?
ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ।
ਅੱਛਾ।
ਕੁੱਟਮਾਰ ਬਹੁਤ ਕੀਤੀ।
ਅੱਛਾ।
ਹਾਂਜੀ, ਬਹੁਤ ਜ਼ਿਆਦਾ।
ਸੋ ਭੈਣ ਕਹਿੰਦੀ ਵੀ ਉਹ ਦਿਨ ਚੇਤੇ ਕਰਕੇ ਸਾਡੀਆਂ ਲੱਤਾਂ ਅੱਜ ਵੀ ਕੰਬਦੀਆਂ ਵੀ ਸਾਡੇ ਪਰਿਵਾਰਾਂ ਤੇ ਤਸ਼ੱਦਦ ਢਾਏ ਗਏ, ਗ੍ਰੰਥੀ ਸਾਹਿਬ ਦੇ ਤਸ਼ੱਦਦ।
ਸਾਡਾ ਵੀ ਜੀ ਪਿੰਡ ਵੀ ਬਹੁਤ ਜ਼ਿਆਦਾ ਡਰਾਇਆ ਹੋਇਆ।
ਅਜੇ ਵੀ?
ਅਜੇ ਵੀ ਡਰਾਇਆ ਹੋਇਆ, ਕੋਈ ਡਰ ਕੇ ਮਜਾਲ ਕਾ ਜਾਂ ਹੁਣ ਨਾਲ ਤੁਰ ਪੈਣ।
10 ਸਾਲ ਹੋ ਗਏ ਨੇ। ਪਿੰਡ ਵਾਲਾ ਕੋਈ ਨਹੀਂ ਤੁਰਿਆ?
ਡਰਦੇ, ਅਜੇ ਵੀ ਡਰਦੇ।
ਹੈ?
ਤੁਰਦਾ ਨਹੀਂ।
ਨੌਜਵਾਨ ਮੁੰਡੇ ਤੁਰਦੇ ਆ ਬਸ ਬੇਡਰ ਹੋ ਕੇ, ਬੇਖੌਫ ਹੋ ਕੇ, ਹੋਰ
ਅਜੇ ਵੀ ਨਹੀਂ
ਅੱਛਾ,
ਕੋਈ ਨਹੀਂ ਤੁਰਦਾ। ਸਭ ਡਰਦੇ ਆ ਵੀ ਪੁਲਿਸ ਚੱਕ ਲਊ।
ਡਰਦੇ।
ਪਿੰਡ ਵਾਲੇ। ਅੱਛਾ, ਅਜੇ ਤੱਕ 10 ਸਾਲ ਹੋ ਗਏ ਨੇ, ਅਜੇ ਤੱਕ ਮਨ ਦੇ ਵਿੱਚ ਦਹਿਸ਼ਤ ਤੇ ਡਰ ਦਾ ਮਾਹੌਲ ਹੈ।
ਹਜੇ ਤੱਕ ਦਹਿਸ਼ਤ, ਹਾਂਜੀ, ਪੂਰੀ ਦਹਿਸ਼ਤ ਫਸੀ, ਡਰ ਦਾ ਮਾਹੌਲ ਬਣਿਆ।
ਸਾਡੇ ਤਾਂ ਕੀ ਜਿਹੜੀ ਕਮੇਟੀ ਵਾਲੇ ਸੀ, ਇੱਕ ਸਾਡੀ ਪ੍ਰਧਾਨ ਆ, ਉਹਦੇ ਤੇ ਵੀ ਬਹੁਤ ਕਸ਼ਟ ਹੋਇਆ, ਪਰ ਇੰਨਾ ਵੀ ਸਾਡੇ ਕਮੇਟੀ ਵਾਲੇ ਵੀ ਪਿਛਾਂਹ ਹੋ ਗਏ ਗੁਰੂ ਘਰ ਤੋਂ, ਵੀ ਪਿੱਛੇ ਹਟ ਗਏ।
ਅੱਛਾ,
ਹਾਂਜੀ, ਇੰਨਾ ਘਾਟ ਹੋਇਆ ਸਾਡੀ।
ਇੰਨਾ ਵੇਖੋ, ਇਹ ਗੱਲਾਂ ਪਿੰਡੋਂ ਹੀ ਪਤਾ ਲੱਗ ਸਕਦੀਆਂ, ਜਿਵੇਂ ਇਹਨਾਂ ਦੱਸਿਆ ਵੀ ਇੰਨਾ ਕੁ ਜ਼ਿਆਦਾ ਤਸ਼ੱਦਦ ਢਾਇਆ ਗਿਆ ਵੀ ਸੰਗਤ ਨੂੰ ਗੁਰਦੁਆਰੇ ਆਉਣ ਤੋਂ ਵੀ ਰੋਕਿਆ ਗਿਆ, ਤੇ ਕਹਿੰਦੇ ਕਾਫੀ ਲੰਮਾ ਸਮਾਂ ਬਾਅਦ ਭੈਣ ਕਹਿੰਦੀ ਕਾਰਡ ਪਾ ਪਾ ਕੇ ਦੁਬਾਰਾ ਗੁਰਦੁਆਰੇ ਦੇ ਵਿੱਚ ਸੱਦਣਾ ਪਿਆ।
ਹਾਂਜੀ।
ਇੰਨਾ ਜ਼ਿਆਦਾ ਪ੍ਰਬੰਧਕ ਕਮੇਟੀ ਤੇ ਤਸ਼ੱਦਦ ਢਾਇਆ ਗਿਆ, ਪ੍ਰਧਾਨ ਤੇ, ਗ੍ਰੰਥੀ ਸਾਹਿਬ ਤੇ, ਪਿੰਡ ਦੇ ਬੱਚਿਆਂ ਤੇ। ਪਰ ਕਹਿੰਦੇ ਭੈਣ ਕਹਿੰਦੀ ਵੀ ਅੱਜ ਵੀ 10 ਸਾਲ ਹੋ ਗਏ ਨੇ, ਸਾਡੇ ਲੋਕ ਉਹ ਸਮੇਂ ਨੂੰ ਚੇਤੇ ਕਰਕੇ ਡਰਦੇ ਨੇ, ਲੱਤਾਂ ਕੰਬਦੀਆਂ। ਅਜੇ ਵੀ ਸਿਆਣੇ ਜਿਹੜੇ ਨੇ ਇਸ ਵਹੀਰ ਦੇ ਵਿੱਚ ਜਾਂਦੇ ਨਹੀਂ, ਪਰ ਕਹਿੰਦੇ ਵੀ ਜਿਹੜੀ ਨੌਜਵਾਨੀ ਬੇਖੌਫ ਹੋ ਕੇ ਜਾਂਦੀ ਏ। ਭੈਣੇ, ਕੀ ਇਨਸਾਫ ਮਿਲੂਗਾ ਕਿ ਨਹੀਂ?
ਨਹੀਂ ਵੀਰੇ, ਸਾਨੂੰ ਕੋਈ ਯਕੀਨ ਨਹੀਂ ਸਰਕਾਰਾਂ ਤੋਂ ਵੀ ਸਾਨੂੰ ਇਨਸਾਫ ਮਿਲੂਗਾ।
ਹੈ? ਅੱਛਾ,
ਸਾਨੂੰ ਤਾਂ ਪਰਮਾਤਮਾ ਇਨਸਾਫ ਦਵਾਊਗਾ। ਅਸੀਂ ਤਾਂ ਹੁਣ ਅੱਗੇ ਪਰਮਾਤਮਾ ਸਾਹਿਬ ਅੱਗੇ, ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਤੂੰ ਦੋਸ਼ੀਆਂ ਨੂੰ ਸਜ਼ਾਵਾਂ ਦੇ ਸਕਦਾ, ਬੰਦਾ ਕੋਈ ਨਹੀਂ ਦਵਾ ਸਕਦਾ।
ਗੁਰੂ ਸਾਹਿਬ ਨੇ। ਆਹਾ ਹਾ,
ਕਿਉਂਕਿ ਸਭ ਸਰਕਾਰਾਂ ਤਾਂ ਵੋਟਾਂ ਦੀਆਂ, ਕੋਈ ਆਮ ਵਾਲੇ ਆ ਜੇ, ਕੋਈ ਅਕਾਲੀ ਆ ਜਾਣ, ਕੋਈ ਕਾਂਗਰਸੀ ਆ ਜਾਏ, ਸਾਡੀ ਤਾਂ ਅੱਜ ਤੱਕ ਕਿਸੇ ਨੇ ਬਾਂਹ ਨਹੀਂ ਫੜੀ, ਨਾ ਹੀ ਸਾਨੂੰ ਯਕੀਨ ਆ ਕਿਸੇ ਤੇ।
ਬਿਲਕੁਲ। ਬਿਲਕੁਲ ਜੀ। ਭੈਣ ਕਹਿੰਦੀ ਵੀ ਸਾਡੀ ਸੱਚੀ ਸਰਕਾਰ ਫਿਰ ਗੁਰੂ ਹੀ ਏ। ਆਹ ਵੇਖੋ, ਕਹਿੰਦੇ ਵੀ ਸਾਨੂੰ ਨੂੰ ਗੁਰੂ ਨੇ, ਅਕਾਲ ਪੁਰਖ ਨੇ ਸਾਨੂੰ ਸੱਚੀ ਸਰਕਾਰ ਤੋਂ ਇਨਸਾਫ ਮਿਲਣਾ ਹੈ, ਦੁਨਿਆਵੀ ਸਰਕਾਰਾਂ ਤੋਂ ਸਾਨੂੰ ਕੋਈ ਇਨਸਾਫ ਦੀ ਆਸ ਨਹੀਂ। ਕਿਉਂਕਿ ਆਪਾਂ ਵੇਖਦੇ ਇਹ ਬਰਗਾੜੀ ਕਾਂਡ, ਇਹ ਬੁਰਜ ਜਵਾਹਰ ਸਿੰਘ ਕਾਂਡ ਤੋਂ ਬਾਅਦ ਕਿੰਨੀਆਂ ਸਰਕਾਰਾਂ ਬਦਲ ਗਈਆਂ, 3-4 ਸਰਕਾਰਾਂ ਬਦਲ ਗਈਆਂ, 3-4 ਮੁੱਖ ਮੰਤਰੀ ਬਦਲ ਗਏ। ਹਰੇਕ ਨੇ ਕਿਸੇ ਨੇ ਗੁਟਕਾ ਹੱਥ 'ਚ ਫੜ ਕੇ ਸਹੁੰ ਖਾਧੀ ਤੇ ਕਿਸੇ ਨੇ 48 ਘੰਟੇ ਦੇ ਵਿੱਚ ਇਨਸਾਫ ਦੀ ਗੱਲ ਕੀਤੀ। ਪਰ ਕਹਿੰਦੇ ਵੀ ਸਾਨੂੰ ਇਹਨਾਂ ਸਰਕਾਰਾਂ ਤੋਂ ਹੁਣ ਆਸ ਹੀ ਨਹੀਂ। ਪਰ ਕਹਿੰਦੇ ਸਾਨੂੰ ਆਪਣੇ ਗੁਰੂ ਤੇ ਭਰੋਸਾ, ਅਕਾਲ ਪੁਰਖ ਤੇ ਭਰੋਸਾ ਹੈ, ਦੋਸ਼ੀਆਂ ਨੂੰ ਸਜ਼ਾ ਅਕਾਲ ਪੁਰਖ ਦੇਵੇਗਾ ਜਿਨ੍ਹਾਂ ਨੇ ਇਹ ਅਪਰਾਧ ਕਮਾਇਆ, ਘਿਨਾਉਣੀ ਹਰਕਤ ਕੀਤੀ। ਤੇ ਆਪਾਂ ਵੇਖੋ ਬੇਕਸੂਰ ਜਿਹੜੇ ਨੇ ਗ੍ਰੰਥੀ ਸਿੰਘ ਜਾਂ ਪ੍ਰਧਾਨ ਸਾਹਿਬਾਨ ਜਾਂ ਜਿਹੜੇ ਬੇਕਸੂਰ ਜਿਹੜੇ ਸਾਡੇ ਦੋ ਨੌਜਵਾਨ ਸ਼ਹੀਦ ਹੋਏ, ਕਿਸ਼ਨ ਭਗਵਾਨ ਸਿੰਘ, ਸੋ ਜਿਹੜੇ ਉਸ ਵੇਲੇ ਸ਼ਹੀਦ ਹੋਏ, ਬਰਗਾੜੀ ਕਾਂਡ ਵਾਪਰਿਆ, ਕਹਿੰਦੇ ਉਹਨਾਂ ਦਾ ਇਨਸਾਫ ਅਕਾਲ ਪੁਰਖ ਵਾਹਿਗੁਰੂ ਆਪ ਲਏਗਾ। ਸੋ ਅੱਜ ਵੀ ਜਿਹੜੇ ਨੇ ਨੌਜਵਾਨ ਨੇ ਭਾਰੀ ਮਾਤਰਾ ਦੇ ਵਿੱਚ ਆਪਾਂ ਵੇਖਦੇ ਹਾਂ ਵੀ ਰੋਸ ਮਾਰਚ ਦਾ ਹਿੱਸਾ ਬਣੇ ਨੇ, ਨੌਜਵਾਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰਦੇ ਨੇ। ਦਰਸ਼ਕੋ, 10 ਸਾਲ ਪਹਿਲਾਂ ਜਿਹੜਾ ਬਰਗਾੜੀ ਕਾਂਡ ਵਾਪਰਦਾ, ਉਹਦਾ ਮੁੱਢ ਜਿਹੜਾ ਬੁਰਜ ਜਵਾਹਰ ਸਿੰਘ ਵਾਲੇ ਤੋਂ ਵੱਜਦਾ ਹੈ, ਤੇ ਅੱਜ ਬੁਰਜ ਜਵਾਹਰ ਸਿੰਘ ਵਾਲੇ ਤੋਂ ਅੱਜ ਨੌਜਵਾਨੀ ਦਾ ਵੱਡਾ ਕਾਫਲਾ ਜਿਹੜਾ ਹੈ ਭਾਈ ਸੁਖਜੀਤ ਸਿੰਘ ਖੋਸਾ ਦੀ ਅਗਵਾਈ ਦੇ ਵਿੱਚ ਆਪਾਂ ਵੇਖਿਆ ਵੀ ਉੱਥੋਂ ਚੱਲਿਆ। ਇੱਕ ਰੋਸ ਮਾਰਚ ਦੇ ਵਜੋਂ ਨੌਜਵਾਨਾਂ ਨੇ ਕਾਲੀਆਂ ਪੱਟੀਆਂ ਤੇ ਕਾਲੇ ਝੰਡੇ ਫੜੇ ਨੇ। ਇਹ ਕਹਿੰਦੇ ਵੀ ਖੂਨੀ ਚੌਂਕ ਕੋਟਕਪੂਰੇ ਪਹੁੰਚਣਾ ਹੈ। ਔਰ ਜਿੱਥੇ ਅਸੀਂ ਖੜੇ ਆ ਇਹ ਬਹਿਬਲ ਕਲਾਂ, ਇੱਥੇ ਜਿਹੜਾ ਲੰਮਾ ਸਮਾਂ ਸ਼ਹੀਦ ਦੇ ਪੁੱਤਰ ਸੁਖਰਾਜ ਨੇ ਵੀ ਇੱਥੇ ਮੋਰਚਾ ਵਿੱਢ ਛੱਡਿਆ, ਲਗਭਗ 2.5-3 ਸਾਲ ਕੋਈ ਇਨਸਾਫ ਨਹੀਂ ਮਿਲਿਆ। ਲਗਭਗ ਇਹ 10 ਸਾਲ ਦੇ ਵਿੱਚ 4-5 ਮੁੱਖ ਮੰਤਰੀ ਬਦਲ ਜਾਂਦੇ ਨੇ ਤੇ ਆਪਾਂ ਵੇਖਦੇ ਹਾਂ ਤਿੰਨ ਸਰਕਾਰਾਂ ਬਦਲ ਜਾਂਦੀਆਂ, ਪਰ ਅਜੇ ਤੱਕ ਇਨਸਾਫ ਮਿਲ ਨਹੀਂ ਰਿਹਾ। ਭਰ ਜਵਾਨੀ ਦੇ ਨੌਜਵਾਨ ਅੱਜ ਵੀ ਸੜਕਾਂ ਦੇ ਉੱਪਰ ਨੇ। ਤੁਸੀਂ ਵੇਖ ਸਕਦੇ ਜੇ ਇਹ ਉਹੀ ਇੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਇਕੱਠੀਆਂ ਹੁੰਦੀਆਂ ਰਹੀਆਂ। ਇੱਥੇ ਮੰਤਰੀ ਸੰਤਰੀ ਵੀ ਸਟੇਜਾਂ ਤੇ ਬੋਲਦੇ ਰਹੇ। ਸੰਧਵਾਂ ਸਾਹਿਬ ਨੇ ਵੀ ਕਿਹਾ ਸੀ ਵੀ ਇਨਸਾਫ ਮੈਂ ਦਵਾਵਾਂਗਾ। ਔਰ ਇੱਥੇ ਜੇ ਆਪਾਂ ਗੱਲ ਕਰੀਏ ਵੀ ਭਾਵੇਂ ਕਿਸੇ ਵੀ ਵਿਰੋਧੀ ਧਿਰ ਦੇ ਨੇਤਾ ਵੀ ਇੱਥੇ ਆ ਕੇ ਸਟੇਜਾਂ ਤੇ ਬੋਲਦੇ ਰਹੇ, ਪਰ ਅਜੇ ਤੱਕ ਆਪਾਂ ਵੇਖਦੇ ਹਾਂ ਵੀ ਕੋਈ ਚਲਾਨ ਨਹੀਂ ਪੇਸ਼ ਕੀਤਾ ਗਿਆ। ਦੋਸ਼ੀਆਂ ਨੂੰ ਕਿਉਂ ਬਚਾਇਆ ਜਾ ਰਿਹਾ? ਜਿਹਦੇ ਨਾਲ ਵੀ ਜਵਾਬ ਅੱਗੋਂ ਸੰਗਤ ਨੇ ਜਵਾਬ ਇਹੋ ਦਿੱਤਾ, ਜੇ ਵੀ ਕਿਸੇ ਨੇ ਸਵਾਲ ਕੀਤਾ ਹੈ ਵੀ ਦੋਸ਼ੀਆਂ ਨੂੰ ਕਿਉਂ ਬਚਾਇਆ ਜਾ ਰਿਹਾ ਹੈ, ਉਹ ਕਹਿੰਦੇ ਵੋਟ ਦੀ ਸਿਆਸਤ ਤੇ। ਸੋ ਤੁਸੀਂ ਵੇਖੋਗੇ ਹੁਣੇ ਬਸ ਕੁਝ ਮਿੰਟਾਂ ਦੇ ਵਿੱਚ ਆਪਾਂ ਵੇਖਦੇ ਹਾਂ ਵੀ ਨੌਜਵਾਨੀ ਜਿਹੜੀ ਹੈ ਭਾਰੀ ਮਾਤਰਾ ਦੇ ਵਿੱਚ ਮੋਟਰਸਾਈਕਲਾਂ ਦੇ ਉੱਪਰ ਕਾਫਲੇ ਦੇ ਰੂਪ ਦੇ ਵਿੱਚ ਕੋਟਕਪੂਰਾ ਚੌਂਕ ਵੱਲ ਨੂੰ ਵੱਧ ਰਹੀ ਹੈ। ਤੁਹਾਨੂੰ ਵਿਖਾਉਣ ਦਾ ਯਤਨ ਕਰਦੇ ਹਾਂ। ਤੁਸੀਂ ਵੇਖ ਸਕਦੇ ਹੋ ਗੱਡੀਆਂ ਦਾ ਕਾਫਲਾ ਤੇ ਮੋਟਰਸਾਈਕਲਾਂ ਦਾ ਕਾਫਲਾ ਜਿਹੜਾ ਹੈ, ਆਵਾਜ਼ ਆ ਚੁੱਕੀ ਹੈ, ਬਸ ਬਿਲਕੁਲ ਨੇੜੇ ਹੀ ਹੈ, ਤੁਸੀਂ ਵੇਖ ਸਕਦੇ ਹੋ। ਸੋ ਸੁਖਰਾਜ ਵੀਰ ਨੇ ਇਹੋ ਹੀ ਆ, ਤੁਸੀਂ ਵੇਖ ਸਕਦੇ ਹੋ ਬੱਸ ਸਟਾਪ ਸੀ, ਇੱਥੇ ਹੀ ਮੋਰਚਾ ਲਾਇਆ ਸੀ ਤੇ ਜਦੋਂ ਵੀ ਕਿਤੇ ਵੱਡਾ ਇਕੱਠ ਹੁੰਦਾ ਸੀ ਤੇ ਉਦੋਂ ਇਹ ਸੜਕ ਦੇ ਉੱਪਰ ਟੈਂਟ ਲਾ ਦਿੱਤੇ ਜਾਂਦੇ ਸਨ। ਤੁਸੀਂ ਵੇਖ ਸਕਦੇ ਹੋ ਵੀ ਗੱਡੀਆਂ ਆਉਣੀਆਂ ਸ਼ੁਰੂ ਹੋ ਗਈਆਂ, ਉੱਪਰ ਲਿਖਿਆ ਹੈ ਰੋਸ ਮਾਰਚ। ਸੋ ਵੇਖ ਸਕਦੇ ਹੋ ਤੁਸੀਂ ਠਾਠਾਂ ਮਾਰਦਾ ਇਕੱਠ ਜਿਹੜਾ ਹੈ। ਸੋ ਮੈਂ ਵੀਰ ਨੂੰ ਕਹਾਂਗਾ ਬੇਸ਼ੱਕ ਉਹਦੇ ਥੋੜ੍ਹਾ ਜਿਹਾ ਉੱਚੇ ਚੜ੍ਹ ਜਾਓ ਤੁਸੀਂ, ਉੱਚੇ ਚੜ੍ਹ ਕੇ ਤੇ ਵਿਖਾਇਆ ਜਾਵੇ। ਸੋ ਨੌਜਵਾਨ ਕਹਿ ਰਹੇ ਨੇ ਵੀ ਗ੍ਰੰਥ ਤੇ ਪੰਥ ਦੀ ਅਸੀਂ ਸੇਵਾ ਦੇ ਵਿੱਚ ਆ, ਵੇਖ ਸਕਦੇ ਹੋ ਤੁਸੀਂ। ਸੋ ਠਾਠਾਂ ਨੌਜਵਾਨੀ ਅੱਜ ਵੀ ਸੜਕਾਂ ਦੇ ਉੱਪਰ ਇਹ 10 ਸਾਲ ਹੋ ਗਏ ਨੇ ਇਨਸਾਫ ਦੀਆਂ ਗੁਹਾਰਾਂ ਲਾਉਂਦਿਆਂ ਨੂੰ। ਅੱਜ ਵੀ ਨੌਜਵਾਨੀ ਜਿਹੜੀ ਏ ਕਾਲੇ ਝੰਡੇ ਲੈ ਕੇ ਅੱਜ ਵੀ ਰੋਸ ਪ੍ਰਦਰਸ਼ਨ ਕਰ ਰਹੀ ਹੈ ਔਰ ਸਰਕਾਰ ਨੂੰ ਮੁਰਦਾਬਾਦ ਦੇ ਨਾਅਰੇ ਲਾ ਰਹੀ ਹੈ। ਕਿਹੜੀ ਸਰਕਾਰ ਆਏਗੀ ਜਿਹੜੀ ਇਹ ਨੌਜਵਾਨਾਂ ਨੂੰ ਇਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਨਸਾਫ ਦਿਵਾਏਗੀ? ਹਾਲਾਂਕਿ ਪੰਜਾਬ ਦੇ ਵਿੱਚ ਸਾਰੀਆਂ ਸਰਕਾਰਾਂ ਦੀ ਗੱਲ ਕਰੀਏ, ਸਾਰੇ ਸਿੱਖ ਚਿਹਰੇ ਨੇ, ਪਰ ਕਹਿੰਦੇ ਵੀ ਇਨਸਾਫ ਮਿਲ ਨਹੀਂ ਰਿਹਾ। ਤੁਸੀਂ ਵੇਖ ਸਕਦੇ ਹੋ। ਸੋ ਕਿਲੋਮੀਟਰਾਂ ਤੱਕ ਦਾ ਇਹ ਕਾਫਲਾ ਹੈ, ਇਹ ਕੋਟਕਪੂਰੇ ਚੌਂਕ ਵੱਲ ਵੱਧ ਰਿਹਾ, ਜਿੱਥੇ ਉਸ ਵੇਲੇ ਦੇ ਆਗੂਆਂ ਵੱਲੋਂ, ਸਿੱਖ ਸੰਗਤਾਂ ਵੱਲੋਂ ਜਿਹੜੇ ਨੇ ਗਲੀਆਂ ਦੇ ਵਿੱਚੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਇਕੱਠੇ ਕਰਕੇ, ਉਹ ਪੱਤਰੇ ਇਕੱਠੇ ਕਰਕੇ ਤੇ ਕੋਟਕਪੂਰਾ ਚੌਂਕ ਦੇ ਵਿੱਚ ਸ਼ਾਂਤਮਈ ਤਰੀਕੇ ਨਾਲ ਧਰਨਾ ਲਾਇਆ ਗਿਆ ਸੀ। ਪਰ ਉਹ ਸ਼ਾਂਤਮਈ ਧਰਨਾ ਵੀ ਸਰਕਾਰ ਨੇ ਚੁਕਾਇਆ। ਉਸ ਵੇਲੇ ਦੇ ਆਗੂਆਂ ਤੇ ਸੰਗਤ ਦੇ ਉੱਪਰ ਗੰਦੇ ਪਾਣੀ ਦੀਆਂ ਬੁਛਾੜਾਂ ਪਾਈਆਂ ਗਈਆਂ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਪਿੰਡ-ਪਿੰਡ ਦੇ ਵਿੱਚ ਆਪਾਂ ਵੇਖਦੇ ਧਰਨੇ ਲੱਗਦੇ ਨੇ। ਉਹਨਾਂ ਦਿਨਾਂ ਦੇ ਵਿੱਚ ਹੀ ਇਹ ਬਰਗਾੜੀ ਕਾਂਡ ਵਾਪਰਦਾ, ਦੋ ਭਰ ਜਵਾਨੀ ਦੇ ਨੌਜਵਾਨ ਜਿਹੜੇ ਨੇ ਉਹ ਸ਼ਹੀਦ ਹੁੰਦੇ ਨੇ। ਸੋ ਉਹ ਅੱਜ ਵੀ ਉਹ ਦਰਦ ਜਿਹੜਾ ਹੈ ਨੌਜਵਾਨਾਂ ਦੇ ਅੰਦਰ ਇਨ ਬਿਨ ਉਸੇ ਪ੍ਰਕਾਰ ਉਹ ਦਰਦ ਘਟਿਆ ਨਹੀਂ। ਅੱਜ ਵੀ ਨੌਜਵਾਨੀ ਇਨਸਾਫ ਦੇ ਲਈ ਸੜਕਾਂ ਤੇ ਦੁਬਾਰਾ ਉਤਰੀ ਹੈ। ਸੋ ਪਹਿਲਾਂ ਤੁਹਾਨੂੰ ਅਸੀਂ ਵਿਖਾਇਆ ਸੀ ਬੁਰਜ ਜਵਾਹਰ ਸਿੰਘ ਤੋਂ, ਹੁਣ ਅਸੀਂ ਬਹਿਬਲ ਕਲਾਂ ਤੇ ਹੁਣ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਕੋਟਕਪੂਰਾ ਕਲੋਨੀ ਚੌਂਕ ਦੀ।